Punjab ਸਰਕਾਰ ਨੇ Kartarpur Road ਦੇ ਉੱਤੇ ਸਥਿਤ ਪਿੰਡ ਨਗੱਜਾ ਅਤੇ ਫਰੀਦਪੁਰ ਵਿਖੇ 10.50 ਏਕੜ ਜ਼ਮੀਨ ਦਾ ਕਬਜ਼ਾ ਲੈ ਕੇ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਕੇਂਦਰ ਦੀ ਸਥਾਪਨਾ ਦੇ ਵੱਲ ਇੱਕ ਨਿਰਣਾਇਕ ਕਦਮ ਚੁੱਕਿਆ। ਉਹਨਾਂ ਨੇ ਕਿਹਾ ਕਿ ਇਹ ਕਦਮ ਗੁਰੂ ਜੀ ਦੀ ਵਿਰਾਸਤ ਦੇ ਸਤਿਕਾਰ ਦੇ ਲਈ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਤਾਂ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਕੇਂਦਰ ਦੇ ਲਈ ਜ਼ਮੀਨ ਦਾ ਕਬਜ਼ਾ ਲੈਣ ਦੀ ਸ਼ੁਰੂਆਤ ਸਮੇਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਕਈ ਹੋਰ ਅਧਿਕਾਰੀ ਮੌਜੂਦ ਰਹੇ। ਇਸ ਜ਼ਮੀਨ ਦੀ ਵਰਤੋਂ ਹੁਣ ਭਗਤ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਸਮਰਪਿਤ ਇੱਕ ਵਿਸ਼ਵ ਪੱਧਰੀ ਸੰਸਥਾ ਬਣਾਉਣ ਦੇ ਲਈ ਕੀਤੀ ਜਾਵੇਗੀ। ਉਹਨਾਂ ਅੱਗੇ ਇਸ ਜਗ੍ਹਾ ਤੋਂ ਹਾਈ ਟੈਂਸ਼ਨ ਬਿਜਲੀ ਦਾ ਐਲਾਨ ਵੀ ਕੀਤਾ ਹੈ। Punjab ਸਰਕਾਰ ਤਾਰਾਂ ਨੂੰ ਸ਼ਿਫਟ ਕਰਾਉਣ ਦੇ ਲਈ 55 ਲੱਖ ਰੁਪਏ ਦਾ ਖਰਚਾ ਵੀ ਸਹਿਣ ਕਰੇਗੀ, ਤਾਂ ਜੋ ਉਸਾਰੀ ਦਾ ਕੰਮ ਬਿਨਾਂ ਕਿਸੇ ਦੇਰੀ ਦੇ ਸੁਚਾਰੂ ਢੰਗ ਦੇ ਨਾਲ ਚੱਲਦਾ ਰਹੇ। ਤਾਂ ਜ਼ਮੀਨ ਦੀ ਰਜਿਸਟਰੀ ਕਬਜ਼ਾ ਮਿਲਣ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਲਾਗੂ ਹੋਣ ਦੇ ਅਹਿਮ ਪੜਾਅ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਇਸ ਦੇ ਨਾਲ ਜਿਹੜੀ ਹੈ ਉਹ ਗੁਰੂ ਰਵਿਦਾਸ ਜੀ ਦੇ ਬਾਣੀ ਦੇ ਪ੍ਰਚਾਰ ਪ੍ਰਸਾਰ ਨੂੰ ਜਿਹੜਾ ਵੱਡਾ ਹੁੰਗਾਰਾ ਮਿਲੇਗਾ। ਇਸ ਦਾ ਡਿਜ਼ਾਈਨ ਅਤੇ ਲੇਆਊਟ ਪਲਾਨ ਡੇਰਾ ਸੱਚਖੰਡ ਬੱਲਾ ਦੇ ਨੁਮਾਇੰਦਿਆਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ Punjab ਸਰਕਾਰ ਦੇ ਵੱਲੋਂ ਗੁਰੂ ਰਵਿਦਾਸ ਪ੍ਰਕਾਸ਼ ਪੁਰਬ ਸੰਬੰਧੀ ਸਾਲ ਭਰ ਚੱਲਣ ਵਾਲੇ ਸਮਾਗਮਾਂ ਦਾ ਐਲਾਨ ਪਹਿਲਾਂ ਹੀ ਹੋ ਚੁੱਕਿਆ, ਜਿਹੜਾ ਕਿ ਨਿਰੰਤਰ ਇਸ ਵਕਤ ਚੱਲ ਵੀ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਭਗਤ ਰਵਿਦਾਸ ਜੀ ਦੀ ਵਿਰਾਸਤ ਨੂੰ ਸਤਿਕਾਰ ਦੇਣ ਅਤੇ ਗੁਰੂ ਜੀ ਦੇ ਵੱਲੋਂ ਦਰਸਾਈ ਫਿਰਕੂ ਸਦਭਾਵਨਾ ਨੂੰ ਉਤਸ਼ਾਹਤ ਕਰਨ ਦੇ ਲਈ ਸੂਬੇ ਭਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਮਾਗਮ ਚੱਲ ਰਹੇ ਨੇ। ਡੇਰਾ ਸੱਚਖੰਡ ਬੱਲਾ ਦੇ ਨੁਮਾਇੰਦਿਆਂ ਨੇ ਇਸ ਪ੍ਰੋਜੈਕਟ ਨੂੰ ਸਮਾਂਬੱਧ ਤਰੀਕੇ ਦੇ ਨਾਲ ਨੇਪਰੇ ਚਾੜ੍ਹਨ ਅਤੇ ਸੰਗਤਾਂ ਦੀ ਚਿਰਕਾਉਣੀ ਮੰਗ ਨੂੰ ਇਮਾਨਦਾਰੀ ਤੇ ਤੇਜ਼ੀ ਦੇ ਨਾਲ ਪੂਰਾ ਕਰਨ ਦੇ ਲਈ Punjab ਸਰਕਾਰ ਦਾ ਧੰਨਵਾਦ ਕੀਤਾ।
ਜੈ ਗੁਰਦੇਵ, ਧੰਨ ਗੁਰਦੇਵ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸੰਤ ਬਾਬਾ ਨਿਰੰਜਨ ਦਾਸ ਜੀ ਬੱਲਾਂ ਵਾਲੇ, ਜਿਨ੍ਹਾਂ ਦਾ ਬਹੁਤ ਹੀ ਲੰਬੇ ਸਮੇਂ ਤੋਂ ਇੱਕ ਬੜਾ ਵੱਡਾ ਸੁਪਨਾ ਸੀ, ਖਾਸ ਕਰਕੇ ਗਰੀਬ ਬੱਚਿਆਂ ਵਾਸਤੇ ਕਿ ਇੱਕ ਯੂਨੀਵਰਸਿਟੀ ਦਾ ਜਿਹੜਾ ਇੱਥੇ ਸਥਾਪਿਤ ਕੀਤੀ ਜਾਵੇ। ਸੋ ਅੱਜ Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਔਰ ਸਾਡੇ ਦੇਸ਼ ਦੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ Punjab ਦੇ ਫਾਈਨਾਂਸ ਮਿਨਿਸਟਰ ਸਾਹਿਬ ਹਰਪਾਲ ਸਿੰਘ ਚੀਮਾ, ਜਿਨ੍ਹਾਂ ਨੇ ਬੜੇ ਐਫਰਟਸ ਕਰਕੇ, ਯਤਨ ਕਰਕੇ ਅੱਜ ਉਸ ਜਗ੍ਹਾ ਦਾ ਜਿਹੜਾ ਅਸੀਂ ਪੋਜੈਸ਼ਨ ਲਿਆ ਹੈਗਾ, ਉਸ ਦੀ ਕੀਮਤ ਕਰੀਬ 8.5 ਕਰੋੜ ਔਰ ਕਰੀਬ 11 ਏਕੜ ਜਿਹੜੀ ਜਗ੍ਹਾ ਹੈ ਔਰ ਇਸ ਦੇ ਵਿੱਚ ਬਹੁਤ ਜਲਦੀ ਜਿਹੜਾ ਇਹ ਰਵਿਦਾਸ ਬਾਣੀ ਅਧਿਐਨ ਸੈਂਟਰ ਜਿਹੜਾ ਬਣਨ ਜਾ ਰਿਹਾ ਹੈਗਾ। ਸੋ ਚੀਮਾ ਸਾਹਿਬ ਨੂੰ ਹੋਰ ਵੀ ਅਸੀਂ ਰਿਕੁਐਸਟ ਕੀਤੀ ਹੈ ਕਿ 34 ਕਰੋੜ ਦੇ ਕਰੀਬ ਇਸ ਦੀ ਲਾਗਤ ਆਵੇਗੀ, ਪਰ ਇਸ ਦੇ ਵਿੱਚ ਚੀਮਾ ਸਾਹਿਬ ਨੇ ਬੜਾ ਕਲੀਅਰ ਕੱਟ ਕਹਿਤਾ ਕਿ ਅਸੀਂ ਜਿੰਨਾ ਵੀ ਪੈਸਾ ਲੱਗੇਗਾ ਅਸੀਂ ਹੋਰ ਲਗਾਵਾਂਗੇ। ਔਰ ਖਾਸ ਕਰਕੇ ਮੈਂ ਦੁਆਬੇ ਦੀ ਜਿਹੜੀਆਂ ਸੰਗਤਾਂ ਹੈ, ਉਹਨਾਂ ਵਾਸਤੇ, ਸਾਡੇ ਵਾਸਤੇ ਬਹੁਤ ਹੀ ਇਹ ਲਾਹੇਵੰਦ ਹੋਵੇਗਾ, ਕਿਉਂਕਿ ਗਰੀਬ ਪਰਿਵਾਰ ਜਿਹੜੇ ਆ, ਬੱਚੇ ਇੱਥੋਂ ਸਕਾਲਰਸ਼ਿਪ ਹਾਸਲ ਕਰਨਗੇ, ਸਕਾਲਰ ਬਣਨਗੇ, ਡਿਗਰੀਆਂ ਕਰਨਗੇ, ਅੱਗੇ ਸਮਾਜ ਨੂੰ ਸੇਧਾਂ ਦੇਣਗੇ। ਸੋ ਅੱਜ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ, ਇਸ ਦੇ ਨਾਲ ਬੜਾ ਲੰਬੇ ਸਮੇਂ ਤੋਂ ਪੈਂਡਿੰਗ ਸੀ, ਕਿਉਂਕਿ ਬੜੀਆਂ ਪੁਰਾਣੀਆਂ ਸਮੇਂ ਦੇ ਵਿੱਚ ਵੀ ਇਹਦੀਆਂ ਗੱਲਾਂ ਚੱਲਦੀਆਂ, ਪਰ ਕਿਸੇ ਤੋਂ ਹੋ ਨਹੀਂ ਪਾਇਆ। ਪਰ ਚੀਮਾ ਸਾਹਿਬ ਨੇ ਮੈਂ ਦੇਖਿਆ ਕਿ ਹਰ ਹਫ਼ਤੇ ਹੀ ਆ ਵੜਦੇ ਆ, ਹਰ ਹਫ਼ਤੇ ਆ ਵੜਦੇ, ਜਦੋਂ ਅਸੀਂ ਫੋਨ ਕਰੀਏ ਉਸੇ ਵੇਲੇ ਹਾਜ਼ਰ ਹੋ ਜਾਂਦੇ ਆ। ਪਰ ਮੈਨੂੰ ਇਸ ਗੱਲ ਦਾ ਮਾਣ ਵੀ ਆ ਕਿ ਚੀਮਾ ਸਾਹਿਬ ਸਾਡੇ Punjab ਦੇ ਫਾਈਨਾਂਸ ਮਿਨਿਸਟਰ ਆ ਔਰ ਉਹਨਾਂ ਦਾ ਨਿੱਜੀ ਇੰਟਰਸਟ ਵੀ ਮੈਂ ਕਹਿ ਸਕਦਾ ਕਿ ਪਾਰਟੀ ਤਾਂ ਹੈ ਸਾਡੀ ਮਾਂ ਪਾਰਟੀ ਹੁੰਦੀ ਹੈ, ਬਹੁਤ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਬਹੁਤ ਇੰਟਰਸਟ ਹੈ ਔਰ ਜਿਹੜਾ ਭਗਵੰਤ ਸਿੰਘ ਮਾਨ ਜੀ ਦਾ ਵੀ ਔਰ ਚੀਮਾ ਸਾਹਿਬ ਨੇ ਨਿੱਜੀ ਇੰਟਰਸਟ ਲੈ ਕੇ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਬਾਣੀ ਅਧਿਐਨ ਕੇਂਦਰ ਬਣਨ ਜਾ ਰਿਹਾ, ਉਹਦੀ ਜ਼ਮੀਨ ਦਾ ਕਬਜ਼ਾ ਜਿਹੜਾ ਗਾ, ਪੋਜੈਸ਼ਨ ਜਿਹੜਾ ਉਹ ਲੈ ਲਿਆ ਗਿਆ ਗਾ। ਸਾਰੀ ਸੰਗਤ ਹਾਜ਼ਰ ਸੀ, ਸਾਡੇ ਸਾਰੇ ਮੇਰੇ ਖੱਬੇ ਪਾਸੇ ਸਰਦਾਰ ਬਲਕਾਰ ਸਿੰਘ ਜੀ, ਸੱਜੇ ਪਾਸੇ ਬਾਬਾ ਟੀਨੂ ਜੀ, ਕੋਹਲੀ ਸਾਹਿਬ, ਰਾਜਵਿੰਦਰ ਕੌਰ ਥਿਆੜਾ ਜੀ, ਸਾਰੇ ਸਾਥੀ ਜਿਹੜੇ ਨੇਗੇ ਉਹ ਖੜੇ ਨੇਗੇ। ਇਹਨਾਂ ਸਾਰਿਆਂ ਦੀ ਕੋਸ਼ਿਸ਼ਾਂ ਸਦਕਾ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਡੇਰਾ ਬੱਲਾਂ ਤੋਂ ਧਰਮਪਾਲ ਜੀ, ਜਿਨ੍ਹਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ, ਔਰ ਹਰਦੇਵ ਦਾਸ ਜੀ, ਜਿਨ੍ਹਾਂ ਨੇ ਬਹੁਤ ਹੀ ਯਤਨ ਕੀਤੇ, ਉਹਨਾਂ ਸਾਰਿਆਂ ਦੇ ਯਤਨਾਂ ਦੇ ਸਦਕਾ ਅੱਜ ਜਿਹੜਾ ਉਹ ਸਾਨੂੰ ਕਬਜ਼ਾ ਮਿਲ ਚੁੱਕਿਆ ਹੈਗਾ, ਜਿਹਦੇ ਉੱਤੇ ਬਹੁਤ ਜਲਦ ਜਿਹੜੀ ਆ ਉਸਾਰੀ ਦਾ ਕੰਮ ਸ਼ੁਰੂ ਹੋਊਗਾ, ਤਾਂ ਕਿ ਇੱਕ ਸ਼ਾਨਦਾਰ ਅਧਿਐਨ ਸੈਂਟਰ ਬਣੇ, ਜਿਹੜਾ ਅਧਿਐਨ ਸੈਂਟਰ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਬਾਣੀ ਦੇ ਰਾਹੀਂ ਪੂਰੀ ਦੁਨੀਆ 'ਚ ਫੈਲਾਏ। ਔਰ ਇਸ ਅਧਿਐਨ ਸੈਂਟਰ 'ਚੋਂ ਮੈਨੂੰ ਆਸ ਆ, ਅਸੀਂ ਰਹੀਏ ਨਾ ਰਹੀਏ, ਪਰ ਲੇਕਿਨ ਵੱਡੇ ਵੱਡੇ ਸਕਾਲਰ ਜਿਹੜੇ ਨੇਗੇ ਉਹ ਪੈਦਾ ਹੋਣਗੇ, ਜਿਹੜੇ ਗੁਰੂ ਸਾਹਿਬ ਦੀ ਬਾਣੀ ਨੂੰ ਦੁਨੀਆ ਭਰ 'ਚ ਲੈ ਕੇ ਜਾਣਗੇ ਔਰ ਕਰੋੜਾਂ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨ ਦਾ ਯਤਨ ਕਰਨਗੇ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਮੇਰੀ ਡਿਊਟੀ ਲਾਈ, ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਮੇਂ-ਸਮੇਂ ਸਿਰ ਰਿਪੋਰਟ ਲੈਂਦੇ ਰਹਿੰਦੇ ਸੀ ਵੀ ਕਿੱਥੇ ਕੰਮ ਪਹੁੰਚ ਗਿਆ। ਸੋ ਹੁਣ ਬੜੀ ਜਲਦੀ ਜਿਹੜਾ ਗਾ ਇਹਦਾ ਸੰਤ ਜੀ ਤੋਂ ਆਪਾਂ, ਸੰਤ ਬਾਬਾ ਨਿਰੰਜਨ ਦਾਸ ਜੀ ਤੋਂ ਇਹਦਾ ਨੀਂਹ ਪੱਥਰ ਜਿਹੜਾ ਉਹ ਵੀ ਰਖਾਵਾਂਗੇ ਔਰ ਸੰਗਤ ਜਿਹੜੀ ਆਊਗੀ, ਤਾਂ ਕਿ ਆਪਾਂ ਇਹ ਸਾਰੇ ਕਾਰਜ ਨੂੰ ਆਰੰਭ ਕਰ ਸਕੀਏ ਔਰ ਇੱਕ ਸ਼ਾਨਦਾਰ, ਮੈਂ ਸਮਝਦਾ, ਇਤਿਹਾਸਕ ਬਿਲਡਿੰਗ ਜਿਹੜੀ ਆ ਉਹ ਬਣ ਕੇ ਤਿਆਰ ਹੋਊ, ਔਰ ਜਿਹਦੇ ਵਿੱਚ ਮੈਂ ਸਮਝਦਾ ਲੱਖਾਂ ਹੀ ਬੱਚੇ ਜਿਹੜੇ ਨੇਗੇ ਉਹ ਗੁਰੂ ਸਾਹਿਬਾਨ ਦੇ ਨਾਲ ਵੀ ਜੁੜਨਗੇ ਔਰ ਗੁਰੂ ਸਾਹਿਬਾਨ ਦੀ ਸਿੱਖਿਆਵਾਂ ਤੋਂ ਜਾਣੂ ਹੋਣਗੇ, ਕਿਉਂਕਿ ਇਹ ਵਰ੍ਹਾ ਜਿਹੜਾ ਅਗਲਾ ਸਾਲ ਆ ਰਿਹਾ ਹੈਗਾ ਉਹ ਗੁਰੂ ਸਾਹਿਬਾਨ ਦਾ 650ਵਾਂ ਪ੍ਰਕਾਸ਼ ਪੁਰਬ ਹੈਗਾ, 650ਵਾਂ ਪ੍ਰਕਾਸ਼ ਪੁਰਬ ਆ, ਜਿਹਦੇ ਲਈ ਪੰਜਾਬ ਸਰਕਾਰ ਨੇ ਮੇਰੀ ਅਗਵਾਈ 'ਚ ਕਮੇਟੀ ਬਣਾਈ ਆ। ਉਹਦੇ ਲਈ ਵੀ ਅਸੀਂ ਸਾਰਾ ਸਾਲ ਭਰ ਸਮਾਗਮ ਜਿਹੜੇ ਨੇ ਸ਼ੁਰੂ ਹੋਣਗੇ। ਬਹੁਤ ਜਲਦ ਉਹਦਾ ਅਸੀਂ ਪ੍ਰੋਗਰਾਮ ਜਾਰੀ ਕਰਾਂਗੇ ਤਾਂ ਕਿ ਪੂਰੇ ਪੰਜਾਬ ਦੀਆਂ ਨਹੀਂ, ਪੂਰੇ ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਜਿਹੜੀਆਂ ਉਹ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਹੋਰ ਜੁੜਨਗੀਆਂ ਔਰ ਗੁਰੂ ਸਾਹਿਬਾਨ ਨਾਲ ਨਤਮਸਤਕ ਵੀ ਹੋਣਗੀਆਂ ਔਰ ਵਿਚਾਰਧਾਰਾ ਦੇ ਨਾਲ ਹੋਰ ਪਰਪੱਕ ਹੋਣਗੀਆਂ, ਇਹ ਮੈਂ ਆਸ ਕਰਦਾਗਾ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ 650ਵੇਂ ਅਸੀਂ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ, ਜਿੱਥੇ ਵੀ ਹੋਣਗੇ, ਜਿਹੜੇ ਪਿੰਡ, ਗਲੀ, ਮਹੱਲੇ, ਜਿੱਥੇ ਜਿੱਥੇ ਵੀ ਸਮਾਗਮ ਹੋਣਗੇ, ਉਹ ਸਾਰੇ ਸਮਾਗਮਾਂ 'ਚ ਸੰਗਤ ਜਿਹੜੀ ਆ ਵੱਧ ਚੜ੍ਹ ਕੇ ਹਿੱਸਾ ਲਵੇ ਤਾਂ ਕਿ ਆਪਾਂ ਗੁਰੂ ਸਾਹਿਬਾਨ ਦਾ 650ਵਾਂ ਪ੍ਰਕਾਸ਼ ਪੁਰਬ ਜਿਹੜਾ ਉਹ ਬਹੁਤ ਧੂਮਧਾਮ ਦੇ ਨਾਲ, ਬੜੇ ਸ਼ਰਧਾ ਪੂਰਵਕ ਦੇ ਢੰਗ ਦੇ ਨਾਲ ਦੁਨੀਆ ਭਰ 'ਚ ਮਨਾ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।